ਸਾਰੇ ਸੰਗਰੂਰ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰੀ ਸਾਰੇ ਸੰਗਰੂਰ ਵਾਸੀਆਂ ਨੂੰ ਬੇਨਤੀ ਹੈ ਕਿ ਬੇਲੋੜੀ ਬੇਵਜ੍ਹਾ ਦੀ ਜਿਹੜੀ ਯਾਤਰਾ ਹੈ ਉਹ ਨਾ ਕੀਤੀ ਜਾਵੇ ਅਤੇ ਕਿਸੇ ਤਰ੍ਹਾਂ ਦੀਆਂ ਅਫਵਾਹਾਂ, ਰਿਊਮਰਸ ਦੇ ਉੱਪਰ ਯਕੀਨ ਨਾ ਕੀਤਾ ਜਾਵੇ। ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਵੱਲੋਂ ਹੈਲਪਲਾਈਨ ਨੰਬਰ ਜ਼ੀਰੋ ਸੋਲਾਂ ਬਹੱਤਰ ਦੋ ਸੌ ਚੌਂਤੀ ਇੱਕ ਸੌ ਅਠਾਈ ਅਤੇ ਪੁਲਿਸ ਕੰਟਰੋਲ ਰੂਮ ਨੰਬਰ ਅੱਸੀ ਪੰਜ ਸੌ ਪੰਤਾਲੀ ਪੰਤਾਲੀ ਇੱਕ ਸੌ, ਅੱਸੀ ਪੰਜ ਸੌ ਪੰਤਾਲੀ ਪੰਤਾਲੀ ਦੋ ਸੌ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਨੂੰ ਵੀ ਘਬਰਾਉਣ ਦੀ, ਪੈਨਿਕ ਕਰਨ ਦੀ ਲੋੜ ਨਹੀਂ ਹੈ। ਅਤੇ ਨਾਲ ਇਹ ਇੱਕ ਡਾਇਰੈਕਸ਼ਨ ਅਤੇ ਇੱਕ ਬੇਨਤੀ ਹੈ ਕਿ ਬੇਵਜ੍ਹਾ ਦੀ ਜਿਹੜੀ ਯਾਤਰਾ ਹੈਗੀ ਹੈ, ਬੇਵਜ੍ਹਾ ਘਰੋਂ ਜਿਹੜਾ ਬਾਹਰ ਨਿਕਲਣਾ ਜਿਹੜਾ ਹੈ ਉਹ ਨਾ ਕੀਤਾ ਜਾਵੇ ਅਤੇ ਲੋੜ ਅਨੁਸਾਰ ਐਂਡ ਨੋਰਮਲ ਜਿਹੜਾ ਆ ਤੁਸੀਂ ਰਹੋ, ਬਿਲਕੁਲ ਵੀ ਪੈਨਿਕ ਨਾ ਕਰੋ ਐਂਡ ਅਫਵਾਹਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਯਕੀਨ ਨਾ ਕਰੋ। ਜੈ ਹਿੰਦ।
ਸਰ, ਜਿਸ ਤਰ੍ਹਾਂ ਲੋਕ ਖੁਦ ਪੈਨਿਕ ਹੋ ਕੇ ਗਰੋਸਰੀ ਇਕੱਠੀ ਸਟੋਰ ਕਰ ਰਹੇ ਨੇ ਜਾਂ ਦੁਕਾਨਦਾਰ ਇਕੱਠਾ ਸਟੋਰ ਕਰਾ ਰਹੇ ਨੇ।
ਕਿਸੇ ਨੂੰ ਵੀ ਜਮ੍ਹਾਂਖੋਰੀ ਕਰਨ ਦੀ ਕੋਈ ਲੋੜ ਨਹੀਂ ਹੈਗੀ। ਸਾਡੇ ਕੋਲ ਪਰਿਆਪਤ ਮਾਤਰਾ ਦੇ ਵਿੱਚ ਅਸੈਂਸ਼ੀਅਲ ਆਈਟਮਸ ਹੈਗੀਆਂ ਐਂਡ ਅਸੀਂ ਔਡਰ ਵੀ ਕਰ ਦਿੱਤਾ ਹੈ ਕੱਲ੍ਹ ਮਾਨਯੋਗ ਡੀ ਸਾਹਿਬ ਨੇ ਅੰਡਰ ਐਸੈਂਸ਼ੀਅਲ ਕਮੋਡਿਟੀਜ਼ ਐਕਟ, ਜੇਕਰ ਕੋਈ ਵੀ ਦੁਕਾਨਦਾਰ ਬੇਲੋੜੀ ਜਮ੍ਹਾਂਖੋਰੀ ਜਾਂ ਕੀਮਤ ਤੋਂ ਵੱਧ 'ਤੇ ਜੇ ਸਮਾਨ ਵੇਚੇਗਾ ਤਾਂ ਉਹਦੇ ਖਿਲਾਫ ਐਜ਼ ਪਰ ਐਕਟ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ।
ਕੀ ਬਲੈਕ ਆਊਟ ਸਰ ਕੰਟੀਨਿਊ ਰਹੇਗਾ ਜਾਂ ਇਹਦੀ ਅਲੱਗ ਅਲੱਗ ਰੋਜ਼ ਹਦਾਇਤਾਂ ਜਾਰੀ ਹੋਣਗੀਆਂ ਜੀ?
ਇਹ ਸਾਨੂੰ ਹੈੱਡਕੁਆਟਰ ਤੋਂ ਮੈਸੇਜ ਆਉਂਦਾ ਹੈ ਜੀ। ਜਦੋਂ ਮੈਸੇਜ ਆਉਂਦਾ ਹੈ, ਅਸੀਂ ਉਹਦੇ ਹਿਸਾਬ ਨਾਲ ਉਹ ਹਲਾ ਅਲੱਗ ਅਲੱਗ ਸ਼ਹਿਰ ਵਾਸਤੇ ਅਲੱਗ ਅਲੱਗ ਮੈਸੇਜ ਆਉਂਦਾ, ਅਸੀਂ ਉਹਦੇ ਹਿਸਾਬ ਨਾਲ ਜਿਹੜਾ ਹੈ ਉਹ ਬਲੈਕ ਆਊਟ ਕਰਦੇ ਹਾਂ ਐਂਡ ਇਹ ਲੋਕਾਂ ਦੀ ਸੁਰੱਖਿਆ ਦੇ ਮੱਦੇਨਜ਼ਰ ਕੀਤਾ ਜਾਂਦਾ।